ਲਓ ਬਾਈ ਦੋਸਤੋ, ਇਹ ਅੱਜ ਆਪਾਂ ਜਿਹੜੀ ਵੀਡੀਓ ਸ਼ੂਟ ਕਰਨ ਲੱਗੇ ਆ ਨਾ, ਇਹ ਘਰ ਚੋਂ ਪਹਿਲਾਂ ਵੀ ਬਹੁਤ ਵੀਡੀਓ ਸ਼ੂਟ ਕਰੀ। ਜਦੋਂ ਵੀ ਵੀਡੀਓ ਸ਼ੂਟ ਕਰੀਆਂ ਤਾਂ ਪਸ਼ੂ ਅੱਬਲ ਦਰਜੇ ਦੇ ਹੁੰਦੇ ਆ, ਆਈ ਵਾਰ ਪਸ਼ੂ ਚੜ੍ਹਤ ਤੋਂ ਚੜ੍ਹਤ ਹੁੰਦੇ ਆ। ਜਦੋਂ ਇੱਕ ਵੀਡੀਓ ਆਪਾਂ ਸ਼ੂਟ ਕਰਦੇ ਆ ਨਾ, ਮੈਨੂੰ ਲੱਗਦਾ ਹੁੰਦਾ ਵੀ ਐਦੋਂ ਚੰਗੀ ਮੈਂ ਨਹੀਂ ਅਗਲੀ ਵਾਰ ਆਉਣੀ ਗੁਰਜੀਤ ਕੋਲ, ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਨੈਕਸਟ ਟਾਈਮ ਉਦੋਂ ਚੰਗੀ ਹੁੰਦੀ ਆ। ਭਾਈ ਮਾਲਕ ਦੀ ਬੜੀ ਕਿਰਪਾ ਇਸ ਘਰ ਦੇ ਉੱਤੇ, ਬਹੁਤ ਸੋਹਣਾ ਵਪਾਰ ਚੱਲ ਰਿਹਾ, ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਪਸ਼ੂ ਅੱਬਲ ਦਰਜੇ ਦੇ ਆਉਂਦੇ ਆ। ਵੀਡੀਓ ਬਣਾਉਣ ਦਾ ਆਨੰਦ ਵੀ ਉਦੋਂ ਆਉਂਦਾ ਜਦੋਂ ਵੀਡੀਓ ਦੇ ਵਿੱਚ ਪਸ਼ੂ ਚੰਗਾ ਹੋਵੇ। ਖੋਲਾ ਟਾਈਪ ਡੰਗਰ ਦੀ ਵੀਡੀਓ ਸ਼ੂਟ ਕਰਨ ਦਾ ਕੋਈ ਆਨੰਦ ਨਹੀਂ। ਤਾਂ ਲਓ ਵੀ ਦੋਸਤੋ, ਬਹੁਤ ਸੋਹਣੀਆਂ ਦੋ ਮਈਆਂ ਅੱਜ ਗੁਰਜੀਤ ਕੋਲ ਜੋੜਾ, ਬਹੁਤ ਬਾਕਮਾਲ ਆ। ਤਾਂ ਗੁਰਜੀਤ ਸਿੰਘ ਤੋਂ ਡਿਟੇਲ ਲੈਂਦੇ ਆ, ਤੁਹਾਡਾ ਸਮਾਂ ਬਹੁਤਾ ਨਹੀਂ ਲੈਣਾ, ਤਾਂ ਸਾਰੀ ਡਿਟੇਲ ਲੈਂਦੇ ਆ ਦੋਏ ਮਈਆਂ ਦੀ, ਕਿੰਨਾ ਕੁ ਰਿਕਾਰਡ ਆ, ਕਿੰਨਾ ਕੁ ਦੁੱਧ ਕੱਢਣਗੀਆਂ, ਕਿੰਨਾ ਕੁ ਮੁੱਲ ਆ। ਕੀ ਹਾਲ ਨੇ ਗੁਰਜੀਤ ਵੀਰੇ?
ਵਧੀਆ ਹਰਮਨ ਵੀਰੇ।
ਠੀਕ ਠਾਕ ਜੀ?
ਹਾਂਜੀ ਹਾਂਜੀ।
ਅੱਜ ਬਈ ਮੁੰਡਾ ਲਿਬੜਿਆ ਪਿਆ, ਐਂ ਫੜ ਲਿਆ ਕਿ ਬਈ ਆ ਜਾ, ਹੋ ਜਾ ਮਈਆਂ ਦੇ ਵੱਲ ਨੂੰ। ਤਾਂ ਗੁਰਜੀਤ, ਅੱਜ ਦੋ ਮਈਆਂ ਆਪਣੇ ਕੋਲ?
ਹਾਂਜੀ ਵੀਰੇ, ਹਾਂਜੀ, ਦੋ ਨੇ।
ਲੈ ਖੋਲ ਫਿਰ ਗੁਰਜੀਤ ਮਈ ਨੂੰ। ਪਰ ਮੈਂ ਕਹਿੰਦਾ ਬਾਹਰ ਵੀਡੀਓ ਨਹੀਂ ਐਡੀ ਸੋਹਣੀ ਚੰਗੀ ਨਹੀਂ ਬਣਨੀ, ਹੈਨਾ, ਖੜੀਆਂ ਦੀਆਂ ਬਣਾ ਦਿੰਦੇ ਆ।
ਹਾਂਜੀ ਹਾਂਜੀ।
ਤਾਂ ਬਾਹਰ ਨਾ ਹਨੇਰਾ ਜਿਹਾ ਆ ਜਾਣਾ, ਇੱਥੇ ਅੰਦਰ ਹੁਣ ਸੈੱਟ ਆ। ਚੱਲ ਜਿਹਨੂੰ ਵੇਚਣੀ ਹੋਈ ਨਾ, ਤੋਰ ਕੇ WhatsApp ਦੇ ਉੱਤੇ ਆਪਣਾ ਤੋਰਾ ਤੂਰਾ ਚੈੱਕ ਕਰਾ ਦੀ ਗੁਰਜੀਤ, ਠੀਕ ਹੈ?
ਹਾਂਜੀ
ਨਹੀਂ ਤਾਂ ਵੀਡੀਓ ਵੀ ਲੰਬੀ ਹੋ ਜਾਣੀ। ਗੁਰਜੀਤ ਸਿੰਘ, ਕਿੰਨੇ ਦਿਨ ਲੈਂਦੀ ਆ ਝੋਟੀ ਸੂਣ ਚ?
ਹਰਮਨ ਵੀਰੇ, ਦੂਜਾ ਸੂਆ।
ਠੀਕ ਹੈ ਜੀ।
ਹਾਲੇ ਇਹਦੇ 22 ਤਰੀਕ ਨੂੰ ਦਿਨ ਪੂਰੇ ਨੇ।
ਦੂਜਾ ਸੂਆ ਦੋਸਤੋ, 18 ਤਰੀਕ ਨੂੰ ਵੀਡੀਓ ਸ਼ੂਟ ਹੋ ਰਹੀ ਆ, ਤਾਂ 22 ਨੂੰ ਦਿਨ ਪੂਰੇ ਆ। 3 ਤੋਂ 4 ਦਿਨ ਤਕਰੀਬਨ ਝੋਟੀ ਦੇ ਰਹਿੰਦੇ ਆ, ਪਰ ਲੇਵਾ ਕਰਮਾਂ ਵਾਲੀ ਨਾ ਮੂਤਣੀ ਨੂੰ ਲਾਈ ਫਿਰਦੀ ਆ, ਤਾਂ ਬਹੁਤ ਸੋਹਣੀ ਬਾ ਕਮਾਲ ਤਿਆਰ ਹੋਈ ਆ ਕਰਮਾਂ ਵਾਲੀ।
6 ਦੰਦ ਆ ਵੀਰੇ ਮੂੰਹ ਤੋਂ।
ਇੰਨਾ ਸੋਹਣਾ ਲੇਵਾ ਨਾ ਹਰੇਕ ਮਈ ਨੂੰ ਨਹੀਂ ਲੱਗਿਆ ਹੁੰਦਾ। ਤਾਂ ਦੇਖੋ ਬਾਈ ਦੋਸਤੋ, 6 ਦੰਦ ਗੁਰਜੀਤ ਦੇ ਕਹਿਣ ਮੁਤਾਬਕ ਆ ਦੋਸਤੋ, ਤੁਸੀਂ ਚੈੱਕ ਕਰ ਲਿਓ।
6 ਦੰਦ ਆ ਵੀਰੇ ਮੂੰਹ ਤੋਂ ਵੀ।
ਕੱਟੀ ਹਜੇ ਹੋਊਗੀ ਵੀ ਦੰਦਾਂ ਦੇ ਵਿੱਚ ਲੱਗਦਾ ਸਰੀ।
ਤੇ ਕਹਿੰਦਾ ਵੀਰੇ ਤੋੜ ਕੇ ਦਿਖਾ ਦਿੰਦਾ।
ਤੋੜ ਕੇ ਦਿਖਾ ਦੇ ਗੁਰਜੀਤ, ਕੱਢ ਲੈ ਕੱਢ ਲੈ, ਕਿਤੇ ਨਹੀਂ, ਮਿੰਟ ਦੋ ਦੀ ਲੰਬੀ ਹੋ ਜੂਗੀ, ਕੋਈ ਗੱਲ ਨਹੀਂ। ਬਹੁਤ ਸੋਹਣਾ ਲੇਵਾ ਦੋਸਤੋ, ਘਰੋਂ ਕਰਮਾਂ ਵਾਲੀ ਦੀ ਬਣਤਰ ਚੈੱਕ। ਪਿਛਲੀ ਵਾਰ ਨਾ ਜਦੋਂ ਵੀਡੀਓ ਸ਼ੂਟ ਕਰੀ ਸੀ ਬਾਹਰ, ਥੋੜੀ ਨਾ ਕਾਲੀ ਜੀ ਵੀਡੀਓ ਬਣ ਗਈ ਸੀ, ਮੈਂ ਤਾਂ ਕਹਿੰਦਾ ਸੀ। ਚਲੋ ਕੋਈ ਨਹੀਂ, ਸੋਹਣੀ ਬਣੂਗੀ ਅੱਜ, ਠੀਕ ਹੈ ਜੀ। ਸਿੰਗ ਆ ਨਾ ਦੋਸਤੋ, ਇਹ ਜੜ ਦੇ ਵਿੱਚੋਂ ਬਰੀਕ ਹੋਵੇ ਮਹੀਂ ਦਾ, ਤਾਂ ਪਿੰਡਾ ਜਿਹੜਾ ਇੱਧਰ ਨੂੰ ਮੋੜ ਲਿਆ ਗੁਰਜੀਤ, ਇੱਧਰੋਂ ਕਾਲੀ ਬਣਦੀ ਆ ਵੀਡੀਓ, ਇੱਧਰ ਨੂੰ ਤੋੜ ਮਾੜਾ ਜਿਹਾ। ਤਾਂ ਪਿੰਡਾ ਜਿਹੜਾ ਇਹ ਵੀ ਬਰੀਕ ਹੋਵੇ, ਤਾਂ ਬਰੀਕੀਆਂ ਹੋਣ ਪਸ਼ੂ ਦੇ ਵਿੱਚ ਤਾਂ ਪਸ਼ੂ ਵਾਕਿਆ ਦੁੱਧ ਚੰਗਾ ਕੱਢੂਗਾ। ਕੱਟੀ ਦੇ ਵਿੱਚ ਬਹੁਤ ਬਰੀਕੀਆਂ ਨੇ। ਮੇਰੀ ਉਹੀ ਗੱਲ ਸੱਚ ਹੋਈ ਆ, ਬਾਹਰ ਵੀਡੀਓ ਥੋੜੀ ਕਾਲੀ ਬਣਦੀ ਆ। ਬਹੁਤ ਬਰੀਕੀਆਂ ਨੇ ਝੋਟੀ ਦੇ ਵਿੱਚ, ਕਰਮਾਂ ਵਾਲੀ ਦੇ ਵਿੱਚ ਬਹੁਤ ਸੋਹਣਾ ਲੇਵਾ ਤਿਆਰ ਕਰਿਆ ਝੋਟੀ ਨੇ। ਕਰਮਾਂ ਵਾਲੀ ਹਜੇ ਕਈ ਦਿਨ ਕੱਢਦੀ ਆ, ਜਿੱਦਣ ਸੂਗੀ ਕਰਮਾਂ ਵਾਲੀ ਧੋਪੇ ਤੋੜ ਦੂਗੀ ਬਣਨ ਬਿਲਕੁਲ ਬਿਲਕੁਲ ਗੁਰਜੀਤ,
ਥਣ ਦੀ ਕੁਆਲਿਟੀ ਵੀਰੇ ਦੇਖ ਹਰਮਨ ਵੀਰੇ, ਆਹ ਚਵਾਈ ਗਾਵਾਂ ਨਾਲ ਵੀ ਪੋਲੀ ਹੈ ਝੋਟੀ ਦੀ।
ਠੀਕ ਹੈ ਜੀ।
ਹਾਂਜੀ,
ਤਾਂ ਚੁਆਈ ਗੁਰਜੀਤ ਦੱਸਦਾ ਵੀ ਜਦੋਂ ਪਾਸ ਕਰੀ ਆ, ਗਾਵਾਂ ਨਾਲੋਂ ਵੀ ਪੋਲੀ ਨਿਕਲੀ ਆ, ਰੂੰ ਵਰਗੀ ਚੁਆਈ ਆ। ਗੁਰਜੀਤ, ਇੱਕੋ ਮੁੱਲ ਕਰਦੇ ਕੱਟੀ ਦਾ ਲੈਣ ਦੇਣ ਵਾਲਾ।
ਦੇਖ ਲਓ ਆਪ ਹੀ ਹਰਮਨ ਵੀਰੇ, ਕੋਈ ਚੱਕਰ ਹੀ ਨਹੀਂ।
ਨਾ ਦੱਸੋ ਦੱਸੋ ਵੀਰੇ, ਕਿੰਨੇ ਦੀ ਦੇਣੀ ਕੱਟੀ ਆਪਾਂ? ਇੱਕੋ ਜਾਇਜ਼ ਜਾਇਜ਼ ਵਾਜਬ ਗੱਲ।
ਜਾਇਜ਼ ਹੀ ਗੱਲ ਵੀਰੇ, ਇਹ ਵੀਰੇ ਲੱਖ ਚ 1000 ਰੁਪਏ ਛੋਟ ਕਰ ਦਾਂਗੇ,
ਦੋਸਤੋ, ਲੱਖ ਰੁਪਏ ਦੇ ਵਿੱਚੋਂ 1000 ਰੁਪਈਆ ਛੋਟ, 99,000 ਦੀ ਕੱਟੀ ਤੁਹਾਨੂੰ ਮਿਲ ਜਾਣੀ ਆ। ਤਾਂ
ਪਹੁੰਚ ਵੀ ਕਰ ਦਾਂਗੇ ਵੀਰੇ 100 ਕਿਲੋਮੀਟਰ ਤੱਕ।
ਪਹੁੰਚ 100 ਕਿਲੋਮੀਟਰ ਦੀ, ਵਾਹ ਜੀ ਵਾਹ। ਲਓ ਬਈ ਦੋਸਤੋ, ਬਿਲਕੁਲ ਹੀ ਵਾਜਬਾ ਕੰਮ, 99,000 ਰੁਪਏ ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ ਆ ਦੋਸਤੋ। 1.25 ਲੱਖ ਰੁਪਏ ਮੁੱਲ ਹੁੰਦਾ ਜੇ ਕਿਸੇ ਹੋਰ ਘਰ ਦੇ ਵਿੱਚ ਕੱਟੀ ਖੜੀ ਹੁੰਦੀ, ਐਸੀ ਖੂਬਸੂਰਤ ਕੱਟੀ ਦਾ ਸਵਾ ਸਵਾ ਡੇਢ ਡੇਢ ਲੱਖ ਰੁਪਈਆ ਮੁੱਲ ਹੁੰਦਾ।
ਆ ਪਿੰਡਾ ਦੇਖ ਵੀਰੇ, ਹਾਂ
ਲਓ ਬਈ ਦੋਸਤੋ, ਕੰਜ ਵਰਗਾ ਪਿੰਡਾ ਪਤਲਾ, ਕਰੋ ਚੈੱਕ। ਬਹੁਤ ਕੁਆਲਟੀਆਂ ਕੱਟੀ ਦੇ ਵਿੱਚ, ਬੇਹਿਸਾਬ ਕੁਆਲਟੀਆਂ। 99,000 ਰੁਪਏ ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ ਆ। ਠੀਕ ਹੈ ਜੀ, ਬਹੁਤ ਸੋਹਣੀ ਗੁਰਜੀਤ, ਬਹੁਤ ਸੋਹਣੀ ਕੱਟੀ ਆ। ਠੀਕ ਹੈ ਜੀ, ਇੱਧਰ ਆ ਜਾ ਗੁਰਜੀਤ, ਮੁੱਲ ਹੁਣ ਇੱਧਰ ਵੀ ਵਾਜਬੀ ਰੱਖੀ। ਲਿਆ ਗੁਰਜੀਤ, ਇੱਧਰ ਵੱਡੀ ਮਹੀਂ ਆ ਗਈ ਦੋਸਤੋ, ਬਹੁਤ ਵੱਡੇ ਕੱਦ ਦੀ ਝੋਟੀ ਆ।
ਦੇਖ ਹਰਮਨ ਵੀਰੇ,
ਇਹ ਜਾਣੀ ਕਿ ਹਜੇ 10 ਦਿਨਾਂ ਦੀ ਕੱਚੀ ਆ ਕਰਮਾਂ ਵਾਲੇ।
ਦੇਖ
ਲਓ ਬਾਈ ਦੋਸਤੋ, ਕਰੋ ਝੋਟੀ। ਜਦੋਂ ਹੁਣ ਉਹ ਝੋਟੀ ਚੈੱਕ ਕਰਾਈ ਸੀ ਤਾਂ ਉਦੋਂ ਮਨ ਦੇ ਵਿੱਚ ਐ ਸੀ ਵੀ ਇਹ ਖਰੀ ਆ, ਜਦੋਂ ਹੁਣ ਆਲ ਹੀ ਦੇਖ ਰਹੇ ਆ ਇਹ ਲੱਗਦਾ ਹਾਂ ਇਹਦਾ ਤਾਂ ਬਹੁਤ ਵੱਡਾ ਕੱਦ ਆ, ਬਹੁਤ ਚੌੜੀ ਆ ਝੋਟੀ, ਪਿੱਠ ਬਹੁਤ ਆ, ਪਿੱਠ ਬਹੁਤ ਆ।
ਇਹਦਾ ਕੱਦ ਬਹੁਤ ਹੈ ਹਰਮਨ ਵੀਰੇ, ਲੈ ਦੇਖ ਪਿੱਠ ਦੇਖ ਨਾਲ ਕਿਵੇਂ।
ਹੁਣ ਐ ਲੱਗਦਾ ਕਰਮਾਂ ਵਾਲੀ ਇਹ ਬੜੀ ਖਰੀ ਆ, ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਖਰੀਆਂ ਝੋਟੀਆਂ ਦੋਸਤੋ, ਬਹੁਤ ਬਾ ਕਮਾਲ ਝੋਟੀਆਂ। ਗੁਰਜੀਤ ਵੀਰੇ, ਕਿੰਨਾ ਸਮਾਂ ਰਹਿੰਦਾ ਝੋਟੀ ਦੇ ਸੂਣ ਦੇ ਵਿੱਚ?
ਤੀਜਾ ਸੂਆ ਵੀਰੇ, 27 ਤਰੀਕ ਨੂੰ ਦਿਨ ਪੂਰੇ ਨੇ।
ਠੀਕ ਹੈ ਜੀ। ਗੁਰਜੀਤ, ਕਿੰਨਾ ਕੁ ਦੁੱਧ ਕੱਢ ਦੂਗੀ ਝੋਟੀ?
ਦੁੱਧ ਵੀਰੇ 16 ਕਿਲੋ ਦੀ ਓਟ ਹੈ ਜੀ।
ਠੀਕ ਹੈ ਜੀ, ਐ ਇੰਨਾ ਕੱਢਣਾ ਵੀ ਚਾਹੀਦਾ। ਗੁਰਜੀਤ, ਮਾੜੀ ਜਿਹੀ ਇੱਧਰ ਨੂੰ ਕਰੀ ਝੋਟੀ। ਗੁਰਜੀਤ ਸਿੰਘ ਦਾ ਮੰਨਣਾ ਭਾਈ ਬਈ 16 ਕੱਪ ਝੋਟੀ ਦੁੱਧ ਕੱਢੂਗੀ, ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਕਰੋ ਦੋਸਤੋ ਲੇਵਾ ਕਰਮਾਂ ਵਾਲੀ ਸਾਈਡ ਨੂੰ ਹੋ।
ਦੇਖ ਵੀਰੇ ਥਣ ਦੀ ਕੁਆਲਿਟੀ
ਤਾਂ ਲੇਵੇ ਦੀ ਕੁਆਲਿਟੀ ਚੈੱਕ ਕਰੋ, ਥਣ ਚੈੱਕ ਕਰੋ, ਬਹੁਤ ਬਾ ਕਮਾਲ ਥਣ ਲੇਵਾ ਲੱਗਿਆ ਹੋਇਆ ਕਰਮਾਂ ਵਾਲੇ ਨੂੰ।
ਦੇਖ,
ਤਾਂ ਮੇਨ ਗੱਲ ਕੀ ਆ, ਪਿੱਠ ਬਹੁਤ ਚੰਗੀ ਆ, ਪਿੰਡਾ ਬਹੁਤ ਪਤਲਾ। ਤਾਂ ਸਿੰਗ ਦੀ ਜਿਹੜੀ ਮੈਂ ਗੱਲ ਕਰਦਾ ਹੁੰਨਾ, ਜੜ ਦੇ ਵਿੱਚੋਂ ਸਿੰਗ ਬਰੀਕ ਹੋਵੇ ਨਾ ਤਾਂ ਮੱਝ ਪੱਕਾ ਦੁੱਧ ਕੱਢੂਗੀ। ਜਿਹਦਾ ਸਿੰਗ ਜੜ ਦੇ ਵਿੱਚੋਂ ਮੋਟਾ ਨਾ, ਉਹ ਦੇਸੀ ਪਸ਼ੂ ਆ ਜਾਂਦਾ। ਇਹਨਾਂ ਅਸਲ ਦੇ ਵਿੱਚ ਮੈਨੂੰ ਮਾੜਾ ਜਿਹਾ ਝੁਕਣਾ ਪੈਂਦਾ ਇੱਧਰ ਨਾ ਦੋਸਤੋ, ਆ ਚਾਦਰ ਪਈ ਹੋਈ ਆ ਹਰੀ, ਇਹਦੇ 'ਚੋਂ ਝੁਕਣਾ ਪੈਂਦਾ ਵੀਡੀਓ ਬਣਾਉਣ ਦੇ ਲਈ। ਹਾਂ ਜੀ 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 ਗੁਰਜੀਤ, ਸਹੀ ਆ ਜੀ।
ਪਿਓਰ ਹਰਿਆਣੇ ਦੀ ਮੱਝ ਹੈ ਹਰਮਨ ਵੀਰੇ, ਦੇਸੀ ਆਪਣੇ ਇੱਧਰ ਦੀ ਮੱਝ ਨਹੀਂ।
ਇਹ ਨਾ ਅਸਲ ਦੇ ਵਿੱਚ ਦੋਸਤੋ ਮੈਂ ਸਫ਼ਰ ਬਹੁਤ ਕਰਕੇ ਆਈ ਆ। ਇੱਕ ਆਹ ਝੋਟੀ, ਇੱਕ ਗੁਰਜੀਤ ਦੀ ਨਾ ਉਹ ਝੋਟੀ, ਇਹ ਦੋਏ ਪਸ਼ੂ ਹਰਿਆਣੇ ਚੋਂ ਆਏ ਆ। ਉਹ ਝੋਟੀ ਖੜੀ ਆ, ਉਹ ਹੁਣੀ ਚੋਈ ਆ ਇਹਨੇ, ਫਲੂਣ ਕੱਟੀ ਆ ਸੂਈ ਹੋਈ, ਹੁਣ ਚੋ ਕੇ ਹਟਿਆ ਨਹੀਂ, ਉਹਦੀ ਵੀ ਵੀਡੀਓ ਸ਼ੂਟ ਕਰਨੀ ਸੀ, ਉਹਦਾ ਆ ਬੱਚਾ ਬੈਠਾ। ਤਾਂ ਉਹ ਝੋਟੀ ਚੋਤੀ ਆ ਹੁਣ, ਬਹੁਤ ਲੰਬੇ ਸਫ਼ਰ ਦੇ ਵਿੱਚੋਂ ਹਰਿਆਣੇ ਦੇ ਵਿੱਚੋਂ ਪਸ਼ੂ ਆਏ ਆ। ਠੀਕ ਹੈ ਜੀ, ਹਾਂ ਆ ਜਾਓ ਗੁਰਜੀਤ ਸਿੰਘ, ਲੈ ਆਓ।
ਤੋਰੀਏ ਵੀਰੇ ਹਰਮਨ ਵੀਰੇ।
ਗੁਰਜੀਤ ਵੀਰੇ, ਇੱਕ ਵਾਜਬ ਜਾਂ ਮੁੱਲ ਲੈਣ ਦੇਣ ਵਾਲਾ ਝੋਟੀ ਦਾ ਕੀ ਆ?
ਇਹ ਵੀਰੇ ਜੈਸ ਨੂੰ 1,20,000 ਰੁਪਏ ਜੀ।
ਦੋਸਤੋ, ਵੱਡੀ ਮੈਂਹ ਆ, ਇਹਦਾ ਯੈਸ ਨੋ ਵਾਲਾ ਜਿਹੜਾ ਮੁੱਲ ਆ 1 ਲੱਖ 20। ਇੱਧਰ ਨੂੰ ਲੈ ਜਾ, ਗਲੀ ਚ ਨੂੰ ਲੈ ਜਾ ਗੁਰਜੀਤ। 1,20,000 ਰੁਪਈਆ ਮੁੱਲ ਆ, ਜਾਣੀ ਕਿ ਝੋਟੀ ਦੀ 16 ਕੱਪਾਂ ਦੀ ਓਟ ਆ, ਵੱਡੇ ਕੱਦ ਦੀ ਝੋਟੀ ਆ, ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਬਾ ਕਮਾਲ ਝੋਟੀ ਆ। ਬਾਕੀ ਆਪੋ ਆਪਣੀ ਸਮਝ ਆ ਦੋਸਤੋ, ਪਰ ਮੈਨੂੰ ਮਹਾਰਾਜ ਦੀ ਕਿਰਪਾ ਦੇ ਨਾਲ ਝੋਟੀ ਬਹੁਤ ਪਸੰਦ ਆਈ, ਬਹੁਤ ਚੰਗੀ ਆ, ਵੱਡੇ ਕੱਦ ਦੀ ਝੋਟੀ ਆ, ਬਾ ਕਮਾਲ ਝੋਟੀ ਆ। ਲੇਵੇ ਦੇ ਪੱਖੋਂ ਪੂਰੀ ਮਹਾਰਾਜ ਦੀ ਕਿਰਪਾ ਦੇ ਨਾਲ ਫਸਟ ਕਲਾਸ ਆ, ਕੱਦ ਦੇ ਪੱਖੋਂ ਬਹੁਤ ਚੰਗੀ ਆ, ਤਾਂ ਸਿੰਗ ਥਣ ਗੁੱਲ ਸਾਰਾ ਚੰਗਾ ਲੱਗਿਆ ਵਾ, ਮਹਾਰਾਜ ਦੀ ਕਿਰਪਾ ਦੇ ਨਾਲ ਚੰਗੀ ਆ ਕਰਮਾਂ ਵਾਲੀ। ਬਾਕੀ ਆਪੋ ਆਪਣੀ ਸਮਝ ਆ ਦੋਸਤੋ, ਜਾਣੀ ਕਿ ਝੋਟੀਆਂ ਦੋਏ ਮਹਾਰਾਜ ਦੀ ਕਿਰਪਾ ਦੇ ਨਾਲ ਬਾ ਕਮਾਲ ਨੇ, ਬਹੁਤ ਖੂਬਸੂਰਤ ਝੋਟੀਆਂ। ਤਾਂ ਹਾਲ ਦੀ ਘੜੀ ਮਹਾਰਾਜ ਦੀ ਕਿਰਪਾ ਦੇ ਨਾਲ ਕਿਸੇ ਪਾਸਿਓਂ ਉਂਗਲ ਨਹੀਂ ਧਰਾਉਂਦੀਆਂ ਕਰਮਾਂ ਵਾਲੀਆਂ, ਪੂਰੀਆਂ ਤਣੀਆਂ ਖੜੀਆਂ ਹੋਈਆਂ ਨੇ। ਪਰਮਾਤਮਾ ਇਹਨਾਂ ਨੂੰ ਐਉਂ ਰਾਜੀ ਬਾਜੀ ਰੱਖੇ, ਐਉਂ ਬਣੀਆਂ ਤਣੀਆਂ ਰਹਿਣ ਤਾਂ ਤਾਂਇਓ ਸੋਹਣੀਆਂ ਲੱਗਦੀਆਂ ਨੇ, ਇਹ ਤੰਦਰੁਸਤ ਰਹਿਣ ਤਾਂ ਹੀ ਸੋਹਣੀਆਂ ਲੱਗਦੀਆਂ। ਲਓ ਵੀ ਦੋਸਤੋ, ਆਹ ਜਿਹੜੀ ਕੱਟੀ ਤੁਹਾਨੂੰ ਵੱਡੇ ਲੇਵੇ ਵਾਲੀ ਦਿਖਾਈ ਆ, ਇਹਦਾ ਦੋਸਤੋ ਗੁਰਜੀਤ ਸਿੰਘ ਨੇ ਪਹਿਲਾਂ ਵੀ ਦੱਸਿਆ ਬਈ 99,000 ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ ਆ, ਪੂਰੇ ਪੰਜਾਬ ਦੇ ਵਿੱਚ 100 ਕਿਲੋਮੀਟਰ ਦੇ ਵਿੱਚ 99,000 ਰੁਪਏ ਦੇ ਵਿੱਚ ਪਹੁੰਚ ਹੋਊਗੀ। ਜੇ ਤੁਸੀਂ ਬਾਹਰੋਂ ਕੱਟੀ ਲੈਣ ਜਾਓਗੇ ਤੁਹਾਨੂੰ 1.5 ਲੱਖ ਰੁਪਈਆ ਮੁੱਲ ਹੋਊਗਾ, ਸਵਾ ਤੋਂ ਘੱਟ ਕੱਟੀ ਨਹੀਂ ਮਿਲਣ ਲੱਗੀ ਐਸੀ ਜਾਤ ਬਰਾਦਰੀ ਵਾਲੀ ਕੱਟੀ। ਹਾਂ, ਬਿੰਦੂ ਆ ਨਾ ਜਿਹੜੇ ਦੋਸਤੋ, ਇਹ ਵੱਡੇ ਬਿੰਦੂ ਇਹ ਕਿਸੇ ਕਰਮਾਂ ਵਾਲੀ ਦੇ ਚੰਗੀ ਜਾਤ ਬਰਾਦਰੀ ਵਾਲੀ ਕੱਟੀ ਦੇ ਹੁੰਦੇ ਆ, ਆਮ ਕਿਸੇ ਦੇਸੜ ਮੱਝ ਦੇ ਨਹੀਂ ਹੁੰਦੇ। ਆਹ ਚੈੱਕ ਕਰੋ, ਜਦੋਂ ਇਹ ਤਿਆਰ ਹੋ ਗਈ ਇਹਦੇ ਵੀ ਪ੍ਰੋਪਰ ਦਿਖਣਗੇ। ਲਓ ਬਈ ਦੋਸਤੋ, ਇਹ ਨਾ ਜਿਹੜੀਆਂ ਕਿਸੇ ਜਾਤ ਬਰਾਦਰੀ ਦੀਆਂ ਝੋਟੀਆਂ ਉਹਨਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਲਓ ਵੀ ਦੋਸਤੋ, ਵੀਡੀਓ ਦੇ ਵਿੱਚ ਗੁਰਜੀਤ ਸਿੰਘ ਦਾ ਨੰਬਰ ਚੱਲ ਰਿਹਾ। ਜਿਹੜੇ ਕਿਸੇ ਮੇਰੇ ਭਰਾ ਨੂੰ ਝੋਟੀਆਂ ਪਸੰਦ ਆਈਆਂ ਹੋਣ, ਮਨ ਨੂੰ ਲੱਗੀਆਂ ਹੋਣ, ਤਾਂ ਗੁਰਜੀਤ ਸਿੰਘ ਨਾਲ ਰਿੰਗ ਮਾਰ ਲਿਓ। ਬਾਕੀ ਤੁਹਾਨੂੰ ਬਹੁਤੀ ਬਾਰਗੇਨਿੰਗ ਨਹੀਂ ਕਰਨੀ ਪੈਣੀ, ਥੋੜੀ ਬਹੁਤੀ ਬਾਰਗੇਨਿੰਗ ਕਰਕੇ ਕਰ ਲਿਓ ਸੌਦਾ। ਤਾਂ ਇਹ ਪਿੰਡ ਦੋਸਤੋ ਘੇਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਮੈਂ ਦੱਸਣਾ ਭੁੱਲ ਗਿਆ। ਇਹ ਦੋਸਤੋ ਜਦੋਂ ਆਪਾਂ ਸਰਹੰਦ ਤੋਂ ਚੰਡੀਗੜ੍ਹ ਨੂੰ ਜਾਂਦੇ ਆ ਤਾਂ ਅੱਧ ਦੇ ਵਿੱਚ ਪਿੰਡ ਆ ਜਾਂਦਾ, ਸਰਹੰਦ ਤੇ ਚੰਡੀਗੜ੍ਹ ਦੇ ਵਿਚਾਲੇ ਪਿੰਡ ਆਉਂਦਾ ਘੇਲ ਸਰਦਾਰਾਂ ਦੀ। ਇਹ ਬਡਾਲੀ ਵਾਲਾ ਸਿੰਘ ਕਸਬਾ, ਉਹਦੇ ਬਿਲਕੁਲ ਨਜ਼ਦੀਕ ਦੋਸਤੋ ਪਿੰਡ ਪੈ ਜਾਂਦਾ। ਤਾਂ ਗੁਰਜੀਤ ਸਿੰਘ ਨੂੰ ਰਿੰਗ ਮਾਰ ਕੇ ਰਾਬਤਾ ਕਾਇਮ ਕਰ ਲਿਓ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।